ਕੁਝ ਲੋਕਾਂ ਨੇ ਮਜ਼ਾਕ ਭਰੀਆਂ ਸਾਖੀਆਂ ਉਸ ਮਹਾਂਪੁਰਸ਼ ਨਾਲ ਜੋੜੀਆਂ ਨੇ। ਮੈਂ ਸਮਝਦਾ ਇੱਕ ਪਰਮ ਸੰਤ ਦੀ ਇਹ ਤੋਹੀਨ ਹੈ। ਅਸੀਂ ਕਹਿੰਦੇ ਹਾਂ, ਮਰਦਾਨਾ ਜਗ੍ਹਾ ਜਗ੍ਹਾ ਭੁੱਖ ਦੀ ਗੱਲ ਕਰਦਾ ਹੈ। ਜਨਮ ਸਾਖੀ ਨੂੰ ਪੜ੍ਹੀਏ, 4 ਦਿਨ ਤੇ ਉਹ ਨਾਲ ਚੱਲਦਾ ਰਿਹਾ, ਪਾਣੀ ਪੀ ਕੇ ਗੁਜ਼ਾਰਾ ਕਰਦਾ ਰਿਹਾ। ਜਦ ਪੰਜਵੇਂ ਦਿਨ ਧੰਨ ਗੁਰੂ ਨਾਨਕ ਕਹਿੰਦੇ ਨੇ, ਕੀਰਤਨ ਸੁਣਾ, ਤਾਂ ਉਹ ਕਹਿ ਦਿੰਦਾ ਹੈ, ਬਾਬਾ, ਜਾਂ ਤੇ ਮੇਰਾ ਵੀ ਆਧਾਰ ਨਾਮ ਬਣਾ ਜਾਂ ਫਿਰ ਭੋਜਨ ਦੇ, ਤਾਂ ਇਹ ਰਬਾਬ ਵਜੇਗੀ, ਵਰਨਾ ਨਹੀਂ। 4 ਦਿਨ ਭੁੱਖਾ ਰਹਿ ਕੇ ਤੇ ਕੋਈ ਦੇਖੇ, ਪਰ 3 ਦਿਨ ਭੁੱਖਾ ਰਹਿ ਕੇ ਵੀ ਉਹ ਕੀਰਤਨ ਸੁਣਾਉਂਦਾ ਰਿਹਾ। ਰੁੱਖਾਂ ਥੱਲੇ ਰਾਤ ਕੱਟ ਕੇ ਵੀ ਉਹ ਕੀਰਤਨ ਸੁਣਾਉਂਦਾ ਰਿਹਾ। ਪੈਦਲ ਚੱਲ ਕੇ ਵੀ ਉਹ ਕੀਰਤਨ ਸੁਣਾਉਂਦਾ ਰਿਹਾ। ਅੱਜ ਤੇ ਹਰ ਤਰ੍ਹਾਂ ਦੀਆਂ ਸਹੂਲਤਾਂ ਹੁੰਦਿਆਂ ਹੋਇਆਂ ਵੀ ਕੀਰਤਨੀਆਂ ਕੋਲ ਕੀਰਤਨ ਨਹੀਂ ਰਹਿ ਗਿਆ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਮਰਦਾਨੇ ਨੂੰ ਆਖਿਆ, ਜਦ ਤੂੰ ਕੀਰਤਨ ਕਰਦਾ ਹੈ, ਉਦੋਂ ਕਰਤਾ ਪੁਰਖ ਪ੍ਰਗਟ ਹੁੰਦਾ ਹੈ। ਜਦ ਤੂੰ ਕੀਰਤਨ ਸੁਣਾਉਂਦਾ ਹੈ, ਉਦੋਂ ਤੂੰ ਹੁੰਦਾ ਹੈ, ਕਰਤਾ ਨਹੀਂ ਹੁੰਦਾ। ਜਨਮ ਸਾਖੀ ਪੜ੍ਹਨਾ। ਜਦ ਤੂੰ ਕੀਰਤਨ ਕਰਦਾ ਹੈ, ਕਰਤਾ ਪੁਰਖ ਪ੍ਰਗਟ ਹੁੰਦਾ ਹੈ। ਜਦ ਤੂੰ ਕੀਰਤਨ ਸੁਣਾਉਂਦਾ ਹੈ, ਅੰਦਰ ਭਾਵਨਾ ਹੁੰਦੀ ਹੈ ਸੁਣਾਉਣਾ, ਉਦੋਂ ਕਰਤਾ ਨਹੀਂ ਹੁੰਦਾ। ਕਾਸ਼ ਕਿਧਰੇ ਪਾਠ ਕਰਨ ਵਾਲਿਆਂ ਨੂੰ, ਕੀਰਤਨ ਕਰਨ ਵਾਲਿਆਂ ਨੂੰ, ਕਥਾ ਕਰਨ ਵਾਲਿਆਂ ਨੂੰ ਗੱਲ ਪਕੜ ਦੇ ਚ ਆ ਜਾਏ। ਕਟਕ ਦੀ ਗੱਲ ਹੈ, ਸਿਰਫ ਦੋ ਹੀ ਬੰਦੇ ਬੈਠੇ ਸਨ ਤੇ ਬਾਬਾ ਬਲਵੰਤ ਸਿੰਘ ਨੇ ਸਟੇਜ ਤੇ ਬੈਠ ਕੇ ਬੰਦਨਾ ਸ਼ੁਰੂ ਕਰ ਦਿੱਤੀ, ਕਥਾ ਕਰਦੇ ਸਨ। ਉਦੋਂ ਮੈਂ ਨਾਲ ਸੀ। ਮੈਂ ਕਿਹਾ, ਬਾਬਾ ਜੀ ਠਹਿਰ ਜਾਓ, ਸੰਗਤਾਂ ਤੇ ਆਈਆਂ ਨੇ। ਮੈਨੂੰ ਕਹਿਣ ਲੱਗੇ, ਪੁਰਖਾ ਗੱਲ ਸਮਝਿਆ ਕਰ, ਕਥਾ ਕਰਨੀ ਹੈ, ਕਥਾ ਸੁਣਾਣੀ ਨਹੀਂ ਹੈ, ਕਰਨੀ ਹੈ, ਪ੍ਰਭੂ ਦੀ ਕਥਾ ਕਰਨੀ ਹੈ। ਕਥਾ ਕਰਨੀ ਹੋਵੇ ਬੰਦਗੀ ਬਣ ਜਾਂਦੀ ਹੈ, ਕਥਾ ਸੁਣਾਣੀ ਹੋਵੇ ਕ੍ਰਿਤ ਬਣ ਜਾਂਦੀ ਹੈ।
ਕੀਰਤਨ ਕਰਨਾ ਹੋਵੇ, ਇਬਾਦਤ ਬਣ ਜਾਂਦੀ ਹੈ। ਕੀਰਤਨ ਸੁਣਾਣਾ ਹੋਵੇ, ਰੋਜ਼ੀ ਬਣ ਜਾਂਦੀ ਹੈ, ਰਿਜ਼ਕ ਬਣ ਜਾਂਦਾ ਹੈ। ਪਾਠ ਕਰਨਾ ਹੈ, ਇਬਾਦਤ ਹੈ। ਪਾਠ ਸੁਣਾਣਾ ਹੈ, ਧੰਦਾ ਹੈ, ਧੰਦਾ ਹੈ। ਖੁਸ਼ਕਿਸਮਤ ਹੈ ਕੀਰਤਨੀਆ, ਧੰਦਾ ਤੇ ਚਲੇਗਾ, ਰਿਜ਼ਕ ਤੇ ਚਲੇਗਾ। ਸਿਰ ਸਿਰ ਰਿਜ਼ਕ ਸੰਬਾਹੇ ਠਾਕੁਰ, ਕਾਹੇ ਮਨ ਭਉ ਕਰਿਆ। ਰਿਜ਼ਕ ਦਾ ਤੇ ਦਾਤਾ ਉਹ, ਉਹਦੀ ਚਿੰਤਾ ਕੀ ਕਰਨੀ? ਅੰਦਰ ਮਨ ਦੇ ਜਿਤਨਾ ਭਾਵ ਬਣਾ ਲਈਏ, ਪਾਠ ਕਰਨਾ ਇਬਾਦਤ ਬਣ ਜਾਏਗਾ, ਪਾਠ ਸੁਣਾਣਾ ਹੈ, ਧੰਦਾ ਬਣ ਜਾਏਗਾ, ਕਥਾ ਕਰਨੀ ਹੈ, ਬੰਦਗੀ ਬਣ ਜਾਏਗੀ, ਕਥਾ ਸੁਣਾਣੀ ਹੈ, ਧੰਦਾ ਬਣ ਜਾਏਗਾ, ਕੀਰਤਨ ਕਰਨਾ ਹੈ, ਬੰਦਗੀ ਬਣ ਜਾਏਗੀ, ਇਬਾਦਤ ਬਣ ਜਾਏਗੀ, ਕੀਰਤਨ ਸੁਣਾਣਾ ਹੈ, ਰਿਜ਼ਕ ਬਣ ਜਾਏਗਾ, ਰੋਜ਼ੀ ਬਣ ਜਾਏਗੀ, ਕਿਰਤ ਬਣ ਜਾਏਗੀ। ਮਰਦਾਨੇ ਨੂੰ ਸਾਫ਼ ਕਹਿ ਦਿੱਤਾ ਸੀ ਗੁਰੂ ਨਾਨਕ, ਜਦ ਤੂੰ ਕੀਰਤਨ ਕਰਦਾ ਹੈ, ਕਰਤਾ ਪ੍ਰਗਟ ਹੁੰਦਾ ਹੈ। ਜਦ ਤੂੰ ਸੁਣਾਨਾ ਹੈ, ਉਦੋਂ ਤੂੰ ਹੀ ਆਉਣਾ ਹੈ, ਕਰਤਾ ਨਹੀਂ ਆਉਂਦਾ। ਉਦੋਂ ਤੇ ਮੈਨੂੰ ਇਹ ਜਨਮ ਸਾਖੀ ਦੇ ਬੋਲ ਸਮਝ 'ਚ ਨਹੀਂ ਆਏ ਸਨ, ਤੇ ਉਦੋਂ ਬਾਬਾ ਬਲਵੰਤ ਸਿੰਘ ਦੀ ਗੱਲ ਵੀ ਸਮਝ 'ਚ ਨਹੀਂ ਆਈ ਸੀ। ਪੁਰਖਾ, ਮੈਨੂੰ ਅੱਜ ਕਥਾ ਕਰਨੀ ਹੈ, ਕਰਨ ਦੇ, ਸੁਣਾਣੀ ਨਹੀਂ ਹੈ। ਤੂੰ ਵੀ ਨਹੀਂ ਸੁਣਨੀ ਤੇ ਨਾ ਸੁਣ, ਚਲਾ ਜਾ। ਕਿਉਂਕਿ ਮੈਂ ਕਹਿ ਦਿੱਤਾ ਸੀ, ਦੋ ਹੀ ਤੇ ਬੰਦੇ ਬੈਠੇ ਨੇ। ਥੋੜੇ ਜਿਹੇ ਅਭਿਆਸੀ ਲੋਕਾਂ ਦੀ ਪਕੜ ਦੇ ਜ਼ਰੂਰ ਆਵੇਗੀ ਗੱਲ। ਖੁਸ਼ਕਿਸਮਤ ਹੈ ਕੀਰਤਨੀਆ, ਰਿਜ਼ਕ ਤੇ ਨਾਲ ਚਲੇਗਾ, ਪਰ ਉਹਦਾ ਰਿਜ਼ਕ ਐਸਾ ਹੈ, ਉਹਦੇ ਨਾਲ ਬੰਦਗੀ ਜੁੜੀ ਹੋਈ ਹੈ, ਇਬਾਦਤ ਜੁੜੀ ਹੋਈ ਹੈ। ਬਹੁਤ ਵੱਡਾ ਖੁਸ਼ਕਿਸਮਤ ਹੈ, ਪਰ ਖੁਸ਼ਕਿਸਮਤੀ ਨੂੰ ਸਮਝਦਾ ਕੋਈ ਕੋਈ ਹੈ। ਨੌ ਖੰਡ ਪ੍ਰਿਥਵੀ ਦਾ ਗੁਰੂ ਨਾਨਕ ਨੇ ਭਰਮਣ ਕੀਤਾ ਔਰ ਭਾਈ ਸਾਹਿਬ ਕਹਿੰਦੇ ਨੇ, ਚਲਿਆ ਸੋਧਣ ਧਰਤ ਲੁਕਾਈ। ਧਰਤੀ ਦੇ ਲੋਕਾਂ ਨੂੰ ਸੋਧਣ ਵਾਸਤੇ, ਸ਼ੁੱਧ ਕਰਨ ਵਾਸਤੇ, ਪਾਵਨ ਪਵਿੱਤਰ ਕਰਨ ਵਾਸਤੇ, ਮਨਾਂ ਦੀ ਮੈਲ ਨੂੰ ਧੋਣ ਵਾਸਤੇ ਚੱਲ ਪਏ। ਨੌ ਖੰਡ ਪ੍ਰਿਥਵੀ ਦੀ ਜ਼ਿੰਮੇਵਾਰੀ ਗੁਰੂ ਨਾਨਕ ਕੋਲ ਹੈ ਕਿ ਹੁਣ ਮੈਂ ਫਿਰ ਅਰਜ਼ ਕਰਾਂ, ਨਿਮਾਣਾ ਤੇ ਨਿਤਾਣਾ ਮਨੁੱਖ ਕਦੀ ਕਿਸੇ ਨੂੰ ਕੁਝ ਦੇ ਨਹੀਂ ਸਕਦਾ।
ਇੱਕ ਦਫਾ ਮੈਂ ਫਿਰ ਦੁਹਰਾਵਾਂ, ਨਿਤਾਣਾ ਮਨੁੱਖ ਨਿਮਾਣਾ ਹੁੰਦਾ ਹੈ, ਨਿਤਾਣੀ ਕੌਮ ਨਿਮਾਣੀ ਆਉਂਦੀ ਹੈ, ਨਿਤਾਣਾ ਦੇਸ਼ ਨਿਮਾਣਾ ਹੁੰਦਾ ਹੈ। ਨਿਤਾਣੇ ਮਨੁੱਖ ਨੂੰ ਹਰ ਕੋਈ ਦਬਾ ਲੈਂਦਾ ਹੈ, ਨਿਤਾਣੇ ਦੇਸ਼ ਦੇ ਉੱਤੇ ਹਰ ਕੋਈ ਕਬਜ਼ਾ ਕਰ ਲੈਂਦਾ ਹੈ, ਨਿਤਾਣੀ ਕੌਮ ਨੂੰ ਹਰ ਕੋਈ ਦਬਾ ਲੈਂਦਾ ਹੈ। ਫਿਰ ਤਾਣ ਤੇ ਮਾਣ ਇਕੱਠਾ ਹੀ ਰਹਿੰਦਾ। ਅਗਰ ਕਿਸੇ ਮਨੁੱਖ ਦਾ ਕੋਈ ਮਾਣ ਹੈ ਤਾਂ ਤਾਣ ਜ਼ਰੂਰ ਹੈ, ਬਿਨਾਂ ਤਾਣ ਦੇ ਮਾਣ ਨਹੀਂ ਆਉਂਦਾ। ਇਹ ਦੋਵੇਂ ਇਕੱਠੇ ਰਹਿੰਦੇ ਨੇ। ਚੋਲੀ ਦਾਮਨ ਦਾ ਸਾਥ ਹੈ। ਤਾਣ ਹੈ ਤਾਂ ਮਾਣ ਵੀ ਹੋਏਗਾ। ਅਗਰ ਕਿਸੇ ਕੋਲ ਬਹੁਤ ਵੱਡਾ ਮਾਣ ਹੈ, ਸਨਮਾਨ ਹੈ, ਤਾਂ ਵੇਖਣਾ ਪਏਗਾ ਇਹਦੇ ਕੋਲ ਤਾਣ ਕੀ ਹੈ। ਵਿਦਵਾਨਾਂ ਨੇ ਇਸ ਤਰ੍ਹਾਂ ਤਾਣ ਮਾਣ ਦਾ ਜੋ ਜ਼ਿਕਰ ਕੀਤਾ, ਮੈਂ ਤੁਹਾਡੇ ਸਾਹਮਣੇ ਰੱਖਾਂ। ਦੁਨਿਆਵੀ ਤੌਰ ਤੇ, ਬੈਰੂਨੀ ਤੌਰ ਤੇ ਉਹ ਸਭ ਤੋਂ ਵੱਡਾ ਤਾਣ ਮੰਨਦੇ ਨੇ ਧਨ। ਧਨ ਇੱਕ ਸ਼ਕਤੀ ਹੈ, ਤਾਣ ਹੈ। ਅਗਰ ਇਹ ਚੋਟੀ ਦਾ ਧਨਵਾਨ ਹੈ ਤਾਂ ਤਾਣ ਤੇ ਹੈ, ਮਾਣ ਹੋਏਗਾ ਨਾ? ਹੋਏਗਾ, ਕਿਉਂਕਿ ਧਨ ਇੱਕ ਖੁਦ ਸ਼ਕਤੀ ਹੈ, ਤੇ ਜਦ ਸ਼ਕਤੀ ਹੈ ਤਾਂ ਵਡਿਆਈ ਹੋਵੇਗੀ। ਕੋ ਨਾ ਵਡਾ ਮਾਇਆ ਵਡਿਆਈ। ਤੇ ਧਨ ਦੀ ਵਡਿਆਈ ਹੈ, ਧਨ ਦੀ ਮਹਿਮਾ ਹੈ, ਧਨ ਤਾਣ ਹੈ। ਜ਼ਿੰਦਗੀ ਦੀ ਜ਼ਰੂਰਤਾਂ ਦੇ ਬਹੁਤ ਸਾਰੇ ਮਸਲੇ ਧਨ ਨਾਲ ਹੱਲ ਹੁੰਦੇ ਨੇ, ਔਰ ਧਨ ਦੀ ਨਿੰਦਾ ਨਹੀਂ ਕੀਤੀ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਤੇ ਸਾਫ਼ ਕਹਿੰਦੇ ਨੇ, ਮਾਣ ਮਾਂਗੋ ਤਾਣ ਮਾਂਗੋ ਧਨ ਲਖਮੀ ਸੁਤ ਦੇ। ਹੇ ਪ੍ਰਭੂ, ਨਿਰਧਨ ਹੋ ਕੇ ਨਹੀਂ ਜੀਵਣਾ, ਨਿਤਾਣੇ ਹੋ ਕੇ ਨਹੀਂ ਜੀਵਣਾ, ਨਿਮਾਣੇ ਹੋ ਕੇ ਨਹੀਂ ਜੀਵਣਾ, ਬੇ ਔਲਾਦੇ ਹੋ ਕੇ ਵੀ ਨਹੀਂ ਜਾਣਾ। ਸੁਤ ਦੇ, ਪੁੱਤ ਵੀ ਚਾਹੀਦਾ। ਇਹ ਗੁਰੂ ਅਰਜਨ ਦੇਵ ਜੀ ਦਾ ਵਾਕ ਹੈ, ਮਾਣ ਮਾਂਗੋ ਤਾਣ ਮਾਂਗੋ ਧਨ ਲਖਮੀ ਸੁਤ ਦੇ। ਪ੍ਰਥਮ ਤਾਣ ਧਨ ਦਾ ਹੈ। ਬਾਹਰਲੀ ਦੁਨੀਆ 'ਚ ਮਨੁੱਖ ਦੀ ਕੋਈ ਜ਼ਿੰਦਗੀ ਬਾਹਰ ਵੀ ਪਈ ਹੈ, ਇਹ ਬਾਹਰ ਦੀ ਜ਼ਿੰਦਗੀ ਧਨ ਤੋਂ ਬਿਨਾਂ ਨਹੀਂ ਸਵਰਦੀ, ਨਹੀਂ ਸਵਰਦੀ।
ਧਨ ਇੱਕ ਬਹੁਤ ਵੱਡੀ ਸ਼ਕਤੀ ਹੈ, ਤਾਣ ਹੈ, ਇਸ ਵਾਸਤੇ ਮਾਣ ਨਾਲ ਹੋਵੇਗਾ। ਹੁਣ ਦੇਖੀਏ ਗੁਰੂ ਨਾਨਕ ਨੂੰ, ਆਪ ਕੋਈ ਚੋਟੀ ਦੇ ਧਨਵਾਨ ਨਹੀਂ ਨੇ। ਮੈਂ ਤੇ ਜਦ ਜਨਮ ਸਾਖੀ ਪੜ੍ਹਦਾ, ਸਤਿਗੁਰਾਂ ਨੇ ਰਬਾਬ ਲੈਣੀ ਸੀ ਤੇ ਰਬਾਬ ਸੀ 2 ਰੁਪਏ ਦੀ, ਸਤਿਗੁਰ ਕੋਲ 2 ਰੁਪਏ ਨਹੀਂ ਸਨ। ਤੇ ਪਿਤਾ ਪਟਵਾਰੀ ਨੇ ਦੇਣੇ ਨਹੀਂ, ਇਹ ਵੀ ਸਤਿਗੁਰ ਨੂੰ ਪਤਾ ਸੀ, ਪਤਾ ਸੀ। ਪਹਿਲੇ 20 ਰੁਪਏ ਵਿਗਾੜ ਕੇ ਆ ਗਿਆ, ਹੋਰ ਵਿਗਾੜੇਗਾ, ਉਹਨੇ ਦੇਣੇ ਨਹੀਂ, ਪਰ ਰਬਾਬ ਤੇ ਲੈਣੀ ਹੈ। ਬੇਬੇ ਨਾਨਕੀ ਨੂੰ ਆਖਿਆ, ਬੇਬੇ ਦੋ ਦਮੜੇ ਦੇ, ਰਬਾਬ ਲੈਣੀ। ਜਨਮ ਸਾਖੀ ਦੀ ਕਥਾ ਹੈ। ਭੈਣ ਭਰਾ ਦੀ ਸਾਂਝ ਬੜੀ ਹੈ। ਗਜ਼ਬ ਦੀ ਗੱਲ ਹੈ, ਨਾਮਾਂ ਦੀ ਵੀ ਬੜੀ ਸਾਂਝ ਹੈ। ਪਿਤਾ ਕਾਲੂ ਜੀ ਦੀ ਪਹਿਲੀ ਔਲਾਦ ਦਾ ਜਨਮ ਨਾਨਕੇ ਹੋਇਆ। ਬੱਚੀ ਨੂੰ ਨਾਨੀ ਨੇ ਚੁੱਕਿਆ, ਆਖਿਆ, ਇਹ ਤੇ ਨਾਨਕਿਆਂ ਦੀ, ਇਹ ਤੇ ਅਸੀਂ ਰੱਖਾਂਗੇ, ਦੇਣੀ ਨਹੀਂ, ਨਾਨਕਿਆਂ ਦੀ। ਤੇ ਬੱਚੀ ਦਾ ਨਾਂ ਪੈ ਗਿਆ ਨਾਨਕੀ। ਨਾਨੀ ਨੇ ਰੱਖਿਆ, ਕਿਸੇ ਪੰਡਤ ਪੁਰੋਹਿਤ ਨੇ ਨਹੀਂ। ਇਹ ਨਾਮ ਵੀ ਰੱਬੋਂ ਹੀ ਆਇਆ ਹੈ। ਨਾਨਕਿਆਂ ਦੀ ਨਾਨਕੀ। ਨਾਨੀ ਦਾ ਮੋਹ ਬੜਾ ਸੀ ਉਸ ਬੱਚੀ ਨਾਲ, ਨਾਨੀ ਦਾ ਪਿਆਰ ਬੜਾ ਸੀ ਉਸ ਬੱਚੀ ਨਾਲ। ਸਮਾਂ ਪਾ ਕੇ ਰਾਏ ਭੋਏ ਦੀ ਤਲਵੰਡੀ ਵਿੱਚ ਪਿਤਾ ਕਲਿਆਣ ਦਾਸ ਦੇ ਘਰ ਦੂਜੀ ਔਲਾਦ ਦਾ ਜਨਮ ਹੋਇਆ। ਤ੍ਰਿਪਤਾ ਜੀ ਨੇ ਇਸ ਬਾਲਕ ਨੂੰ ਚੁੱਕ ਕੇ 7 ਵਰ੍ਹਿਆਂ ਦੀ ਨਾਨਕੀ ਦੀ ਗੋਦ 'ਚ ਪਾ ਕੇ ਆਖਿਆ, ਇਹ ਨਾਨਕੀ ਦਾ ਵੀਰ ਨਾਨਕ। ਇੱਕ ਨਾਮ ਨਾਨੀ ਨੇ ਰੱਖਿਆ ਹੈ, ਇੱਕ ਨਾਮ ਮਾਂ ਨੇ ਰੱਖਿਆ ਹੈ। ਨਾਨਕ, ਨਾਨਕੀ, ਨਾਮਾਂ ਦੀ ਬੜੀ ਸਾਂਝ। ਨਿਰਮਲਿਆਂ ਸਾਧੂਆਂ ਨੇ ਨਾਨਕ ਦੇ ਅਰਥ ਕੀਤੇ ਨੇ। ਨਾਨਕ ਨੂੰ ਦੋ ਸ਼ਬਦਾਂ 'ਚ ਜੋੜਦੇ, ਨਾ ਅਨਕ। ਇਹਦੇ 'ਚ ਇਹ ਦੋ ਸ਼ਬਦਾਂ ਦਾ ਇੱਕ ਸ਼ਬਦ ਹੈ। ਜੈਸੇ ਇਸ ਤਰ੍ਹਾਂ ਦੀ ਸ਼ੈਲੀ ਜੈਦੇਵ ਦੇ ਇੱਕ ਸ਼ਬਦ ਵਿੱਚ ਮਿਲਦੀ ਹੈ, ਪਰਮਾਦ ਪੁਰਖ ਮਨੋ ਪਿਮੰਸਤ ਆਦਿ ਭਾਵ ਰਤਨ। ਸ਼ਬਦ ਹੈ ਪਰਮ ਆਦ, ਐੜਾ ਵਿੱਚੋਂ ਕੱਢ ਦਿੱਤਾ ਹੈ ਜੈਦੇਵ ਨੇ ਪਰਮਾਦ, ਲਫ਼ਜ਼ ਪਰਮ ਆਦ ਹੈ।
ਸੰਸਕ੍ਰਿਤ ਦੀ ਸ਼ੈਲੀ ਹੈ, ਉਹਦੇ 'ਚ ਇਸ ਤਰ੍ਹਾਂ ਕੀਤਾ ਜਾਂਦਾ ਹੈ, ਦੋ ਤਿੰਨ ਸ਼ਬਦਾਂ ਨੂੰ ਇੱਕੋ ਹੀ ਸ਼ਬਦ ਦੇ ਵਿੱਚ ਬਿਆਨ ਕਰਨਾ। ਪਰਮਾਦ ਪੁਰਖ ਮਨੋਪਮੰ, ਇਹ ਸ਼ਬਦ ਵੀ ਇਸ ਤਰ੍ਹਾਂ ਹੈ, ਮਨੋ ਉਪਮੰ, ਇਹਦੇ 'ਚ ਵੀ ਐੜਾ ਕੱਢ ਦਿੱਤਾ ਗਿਆ, ਮਨੋਪਮੰ, ਦੋ ਸ਼ਬਦਾਂ ਦਾ ਇੱਕ ਸ਼ਬਦ ਕੀਤਾ ਗਿਆ। ਪਰਮਾਦ ਪੁਰਖ ਮਨੋਪਮੰ ਸਤ ਆਦਿ ਭਾਵ ਰਤਨ, ਪਰਮਦਭੁਤਨ ਪਰਕ੍ਰਿਤ ਪਰਨ ਜਦ ਚਿੰਤ ਸਰਬ ਕਦਨ। ਇਹ ਸ਼ਬਦ ਵੀ ਇਸ ਤਰ੍ਹਾਂ ਹੈ, ਪਰਮ ਅਦਭੁਤੰ, ਇਹਦੇ 'ਚ ਵੀ ਐੜਾ ਕੱਢ ਦਿੱਤਾ ਗਿਆ। ਇਹ ਵੀ ਦੋ ਸ਼ਬਦਾਂ ਦਾ ਇੱਕ ਸ਼ਬਦ ਬਣਾ ਦਿੱਤਾ ਗਿਆ, ਪਰਮ ਅਦਭੁਤੰ। ਉਂਝ ਹੈ ਪਰਮ ਅਦਭੁਤੰ, ਦੋ ਸ਼ਬਦ ਨੇ, ਐੜਾ ਕੱਢ ਕੇ ਇੱਕ ਸ਼ਬਦ, ਲੇਕਿਨ ਅਰਥ ਦੋ ਨੇ, ਪਰਮ ਅਦਭੁਤ, ਪਰਮ ਅਦਭੁਤੰ। ਵਿਦਵਾਨ ਨਿਰਮਲੇ ਕਹਿੰਦੇ ਨੇ ਇਹਦੇ 'ਚ ਐੜਾ ਕੱਢ ਕੇ ਨਾ ਅਨੇਕ ਨੂੰ ਨਾਨਕ, ਨਾ ਅਨੇਕ ਜਿਹਦੇ 'ਚ ਅਨੇਕਤਾ ਨਹੀਂ ਹੈ, ਜੋ ਇੱਕ ਨੂੰ ਵੇਖਦਾ ਹੈ, ਇੱਕ ਨੂੰ ਬੋਲਦਾ ਹੈ, ਇੱਕ ਨਾਲ ਜੁੜਿਆ ਹੋਇਆ ਹੈ, ਇੱਕ ਨਾਲ ਜੋੜਦਾ ਹੈ, ਜਿਹਦੀ ਸਾਰੀ ਸੋਚਣੀ ਇੱਕ ਦੀ ਪਰਕਰਮਾ ਕਰਦੀ ਹੈ, ਦ્વੈਤ ਦੀ ਕਰਦੀ ਨਹੀਂ। ਔਰ ਜਿਹਦੀ ਰਸਨਾ ਤੋਂ ਬੋਲ ਵੀ ਨਿਕਲਿਆ ਹੈ ਇੱਕ, ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਅਕਸ਼ਰ ਵੀ ਹੈ ਇੱਕ, ਨਾ ਅਨੇਕ ਜਿਹਦੇ 'ਚ ਅਨੇਕਤਾ ਨਹੀਂ, ਜੋ ਇੱਕ ਹੀ ਵੇਖਦਾ ਹੈ, ਇੱਕ ਨੂੰ ਹੀ ਬੋਲਦਾ ਹੈ, ਇੱਕ ਨੂੰ ਹੀ ਸੁਣਦਾ ਹੈ, ਇੱਕ ਨੂੰ ਹੀ ਸੋਚਦਾ ਰਹਿੰਦਾ ਹੈ, ਇੱਕ ਨਾਲ ਹੀ ਜੁੜਿਆ ਰਹਿੰਦਾ ਹੈ ਔਰ ਇੱਕ ਨਾਲ ਹੀ ਜੋੜਨ ਦਾ ਯਤਨ ਕਰਦਾ ਹੈ। ਕੋਸ਼ਿਸ਼ ਕੀਤੀ ਬੜੀ ਗੁਰੂ ਨਾਨਕ ਨੇ ਮਸਜਿਦ ਨੂੰ ਮੰਦਰ ਨਾਲ ਜੋੜਨ ਦੀ, ਕੁਰਾਨ ਨੂੰ ਪੁਰਾਣ ਨਾਲ ਜੋੜਨ ਦੀ, ਵਰਤ ਨੂੰ ਰੋਜ਼ੇ ਨਾਲ ਜੋੜਨ ਦੀ, ਸੁੰਨਤ ਨੂੰ ਜਨੇਊ ਨਾਲ ਜੋੜਨ ਦੀ। ਜੋੜਿਆ। ਅੰਤਿਮ ਸਮੇਂ ਕਰਤਾਰਪੁਰ ਦੇ ਵਿੱਚ ਹਿੰਦੂ ਤੇ ਮੁਸਲਮਾਨਾਂ 'ਚ ਝਗੜਾ ਹੋ ਗਿਆ। ਮੁਸਲਮਾਨ ਕਹਿਣ, ਇਹ ਸਾਡਾ ਪੀਰ ਸੀ, ਵਲੀ ਅੱਲਾ ਹੈ, ਅਸੀਂ ਤੇ ਕਬਰ ਬਣਾਵਾਂਗੇ। ਹਿੰਦੂ ਕਹਿਣ ਲੱਗੇ, ਕਿਸ ਤਰ੍ਹਾਂ ਹੋ ਸਕਦਾ ਹੈ? ਤ੍ਰਿਪਤਾ ਦੀ ਕੁੱਖ ਤੋਂ ਜਨਮ ਲਿਆ ਹੈ, ਪਿਤਾ ਕਲਿਆਣ ਦਾਸ ਹੈ, ਬੇਦੀਆਂ ਦੇ ਘਰ ਦੇ ਵਿੱਚ ਪੈਦਾ ਹੋਏ ਨੇ ਤੇ ਬੇਦੀ ਕੁਲਭੂਸ਼ਣ ਨੇ। ਇਹ ਕਿਸ ਤਰ੍ਹਾਂ ਹੋ ਸਕਦਾ ਹੈ? ਅਸੀਂ ਦਾਹ ਸੰਸਕਾਰ ਕਰਾਂਗੇ। ਝਗੜਾ, ਤਕਰਾਰ ਇਤਨੀ ਵੱਧ ਗਈ, ਇਹ ਤਕਰਾਰ ਹਥਿਆਰ ਤੱਕ ਪਹੁੰਚ ਗਈ।
ਸਿਆਣਾ ਮਨੁੱਖ ਵਿਚਾਰ ਜਦ ਤਕਰਾਰ ਬਣ ਜਾਏ, ਇੱਕ ਪਾਸੇ ਹੋ ਜਾਂਦਾ ਹੈ। ਲੇਕਿਨ ਮੂੜ੍ਹ ਲੋਕ ਵਿਚਾਰ ਨੂੰ ਤਕਰਾਰ ਬਣਾ ਦਿੰਦੇ ਨੇ ਤੇ ਤਕਰਾਰ ਨੂੰ ਹਥਿਆਰ ਤੱਕ ਪਹੁੰਚਾ ਦਿੰਦੇ ਨੇ। ਲਾਠੀਆਂ ਚੁੱਕ ਲਈਆਂ, ਸ਼ਸਤਰ ਚੁੱਕ ਲਏ। ਕੋਈ ਸਿਆਣਾ ਆਇਆ, ਕਹਿੰਦਾ ਹੈ, ਜਿਹਦੀ ਖਾਤਰ ਵਿਚਾਰ ਕਰਦਿਆਂ ਕਰਦਿਆਂ, ਤਕਰਾਰ ਕਰਦਿਆਂ ਕਰਦਿਆਂ ਤੁਸੀਂ ਹਥਿਆਰ ਚੁੱਕ ਲਏ ਨੇ, ਵੇਖੋ ਤੇ ਸਹੀ, ਪਹਿਲੇ ਚੱਦਰ ਦੇ ਥੱਲੇ ਤੇ ਵੇਖੋ। ਚੱਦਰ ਚੁੱਕੀ, ਥੱਲੇ ਦੋ ਗੁਲਾਬ ਦੇ ਫੁੱਲ, ਕੁਛ ਵੀ ਨਹੀਂ, ਕੁਛ ਵੀ ਨਹੀਂ। ਇਸ਼ਾਰਾ ਕਰ ਗਏ ਗੁਰੂ ਨਾਨਕ, ਮੈਂ ਤੇ ਇੱਕ ਮਹਿਕ ਸੀ, ਮੈਂ ਆਕਾਰ ਨਹੀਂ ਸੀ, ਮੈਂ ਤੇ ਇੱਕ ਜੋਤ ਸੀ, ਸਰੀਰ ਨਹੀਂ ਸੀ। ਇਹ ਫੁੱਲ ਪਏ ਨੇ, ਮਹਿਕ ਤੇ ਚਲੀ ਗਈ। ਤੇ ਜੇ ਉਹ ਮਹਿਕ ਲੱਭਣੀ ਹੈ, ਪਤਾ ਹੈ ਕਵੀ ਸੰਤੋਖ ਸਿੰਘ ਜੀ ਨੇ ਕੀ ਲਿਖਿਆ? ਬਾਬਾ ਮੜੀ ਨਾ ਗੋਰ, ਗੁਰੂ ਅੰਗਦ ਕੇ ਹੀਏ ਮਾਹਿ। ਪੁਨ ਸਤ ਸੰਗਤ ਔਰ, ਨਿਸ ਦਿਨ ਬਸਬੋ ਮੈਂ ਕਰੂੰ। ਇਹ ਮਹਿਕ ਚਲੀ ਗਈ ਹੈ ਗੁਰੂ ਅੰਗਦ ਦੇਵ ਜੀ ਦੇ ਹਿਰਦੇ 'ਚ, ਸੰਗਤ ਦੇ 'ਚ, ਸ਼ਬਦ ਦੇ 'ਚ। ਲੱਭਣਾ ਹੈ ਤੇ ਉੱਥੇ ਲੱਭੋ। ਬਾਬਾ ਮੜੀਆਂ 'ਚ ਕੋਈ ਨਹੀਂ, ਕਬਰਾਂ 'ਚ ਕੋਈ ਨਹੀਂ। ਬਾਬਾ ਮੜੀ ਨਾ ਗੋਰ। ਹਥਿਆਰ ਤੇ ਝੁਕ ਗਏ, ਲੇਕਿਨ ਵਿਚਾਰ ਚੱਲ ਰਹੀ ਹੈ। ਤਕਰਾਰ ਤੇ ਠੰਡੀ ਪੈ ਗਈ, ਪਰ ਵਿਚਾਰ ਤੇ ਚੱਲ ਰਹੀ ਹੈ। ਇਹਨਾਂ ਵਿਚਾਰਵਾਨਾਂ ਨੇ ਕੀ ਕੀਤਾ? ਆਖਿਆ, ਇੰਜ ਕਰਦੇ ਹਾਂ, ਨਾਨਕ ਨੂੰ ਵੰਡਣਾ ਤੇ ਬੜਾ ਔਖਾ ਸੀ, ਨਹੀਂ ਵੰਡ ਸਕੇ, ਮਹਿਕ ਸੀ, ਚਲੀ ਗਈ ਗੁਰੂ ਅੰਗਦ ਦੇਵ ਜੀ ਦੇ ਹਿਰਦੇ। ਗੁਰੂ ਨਾਨਕ ਦੀ ਚੱਦਰ ਨੂੰ ਵੰਡਦੇ ਹਾਂ। ਚੱਦਰ ਦੇ ਦੋ ਟੁਕੜੇ ਕੀਤੇ। ਜਿਸ ਜਗ੍ਹਾ ਕਰਤਾਰਪੁਰ ਦੇ ਚੱਦਰ ਦੇ ਦੋ ਟੁਕੜੇ ਕੀਤੇ, ਉਸੇ ਹੀ ਥਾਂ ਤੋਂ ਦੇਸ਼ ਦੇ ਵੀ ਦੋ ਟੁਕੜੇ ਹੋਏ। ਰਾਵੀ ਦਾ ਪਰਲਾ ਹਿੱਸਾ ਪਾਕਿਸਤਾਨ, ਉਰਲਾ ਹਿੱਸਾ ਹਿੰਦੁਸਤਾਨ। ਇਹ ਮੂਰਖ ਕਿਧਰੇ ਚੱਦਰ ਦੇ ਟੁਕੜੇ ਨਾ ਕਰਦੇ, ਇਹ ਦੇਸ਼ ਅੱਜ ਇੱਕ ਬਣਿਆ ਰਹਿਣਾ ਸੀ, ਇੱਕ ਰਹਿਣਾ ਸੀ। ਮੁਸਲਮਾਨਾਂ ਨੇ ਉਸ ਚੱਦਰ ਦੀ ਰਾਵੀ ਦੇ ਕਿਨਾਰੇ ਕਬਰ ਬਣਾਈ। ਹਿੰਦੂਆਂ ਨੇ ਉਸ ਚੱਦਰ ਦਾ ਦਾਹ ਸੰਸਕਾਰ ਕਰਕੇ ਮੜ੍ਹੀ ਬਣਾਈ।
ਇਹ ਗੱਲ ਰਾਵੀ ਨੂੰ ਵੀ ਚੰਗੀ ਨਹੀਂ ਲੱਗੀ। ਰਾਤ ਨੂੰ ਰਾਵੀ ਦਾ ਪਾਣੀ ਹੜ੍ਹ ਤੇ ਆਇਆ, ਕਬਰ ਵੀ ਜਾਂਦੀ ਰਹੀ, ਮੜ੍ਹੀ ਵੀ ਜਾਂਦੀ ਰਹੀ। ਰਾਵੀ ਕਬਰ ਵੀ ਬਹਾ ਕੇ ਲੈ ਗਈ, ਰਾਵੀ ਮੜ੍ਹੀ ਵੀ ਬਹਾ ਕੇ ਲੈ ਗਈ। ਫਿਰ ਕਹਿਣਾ ਪੈਂਦਾ, ਬਾਬਾ ਮੜ੍ਹੀ ਨਾ ਗੋਰ, ਗੁਰੂ ਅੰਗਦ ਕੇ ਹੀਏ ਮਾਹਿ, ਪੁਨ ਸਤ ਸੰਗਤ ਔਰ ਨਿਸ ਦਿਨ ਬਸਬੋ ਮੈਂ ਕਰੂੰ। ਜਗਤ ਨੂੰ ਕੁਝ ਦੇਣਾ ਹੈ, ਕੁਝ ਕਰਨਾ ਹੈ, ਵੱਡੇ ਵੱਡੇ ਕੰਮ ਕਰਨੇ, ਕੁਝ ਤੇ ਹੋਣਾ ਚਾਹੀਦਾ ਹੈ। ਪ੍ਰਥਮ ਸ਼ਕਤੀ ਮੰਨਦੇ ਨੇ ਧਨ ਦੀ। ਗੁਰੂ ਨਾਨਕ ਕੋਈ ਚੋਟੀ ਦੇ ਧਨਵਾਨ ਨਹੀਂ, ਇੱਕ ਪਟਵਾਰੀ ਦੇ ਸਾਹਿਬਜ਼ਾਦੇ ਨੇ। ਔਰ ਉਹ ਪਟਵਾਰੀ ਜੋ ਹੁਣ ਪੈਸਿਆਂ ਦੇ ਮਾਮਲੇ ਤੇ ਆਪਣੇ ਪੁੱਤਰ ਤੇ ਭਰੋਸਾ ਨਹੀਂ ਕਰਦਾ, ਵੀ ਪਹਿਲੇ ਉਜਾੜ ਆਇਆ 20 ਰੁਪਏ, ਤੇ 20 ਰੁਪਏ ਬੜੀ ਸੰਪਤੀ ਗਿਣੀ ਜਾਂਦੀ ਸੀ ਉਸ ਜ਼ਮਾਨੇ। ਤੋ ਬਾਬੇ ਕੋਲ ਧਨ ਦਾ ਤਾਣ ਨਹੀਂ ਹੈ। ਦੂਜਾ ਤਾਣ ਹੁੰਦਾ ਹੈ ਸਤਾ ਦਾ, ਕੁਰਸੀ ਦਾ। ਹੈ ਤੇ ਕੁਝ ਵੀ ਨਹੀਂ, ਪਰ ਹੁਕਮਰਾਨ ਹੈ, ਕੁਰਸੀ ਮਿਲੀ ਹੈ, ਸਤਾ ਮਿਲੀ ਹੈ। ਤੋ ਸਤਾ ਇੱਕ ਬਹੁਤ ਵੱਡਾ ਤਾਣ ਹੈ, ਸ਼ਕਤੀ ਹੈ, ਮਾਣ ਤੇ ਹੋਵੇਗਾ, ਹੋਵੇਗਾ। ਬਾਬਾ ਜੀ ਕੋਈ ਜਾਗੀਰਦਾਰ ਨਹੀਂ, ਕਿਸੇ ਸਟੇਟ ਦੇ ਮਾਲਕ ਨਹੀਂ ਨੇ, ਕਿਸੇ ਮੁਲਕ ਦੇ ਬਾਦਸ਼ਾਹ ਨਹੀਂ ਨੇ। ਸਤਾ ਦਾ ਤਾਣ ਗੁਰੂ ਨਾਨਕ ਕੋਲ ਨਹੀਂ ਹੈ। ਤੀਸਰਾ ਤਾਣ ਮੰਨਦੇ ਨੇ ਤਨ ਦਾ। ਜਨਾਬ ਚਿੱਤਰਕਾਰ ਸੋਭਾ ਸਿੰਘ ਨੇ ਜੋ ਗੁਰੂ ਨਾਨਕ ਦੀ ਤਸਵੀਰ ਬਣਾਈ ਹੈ, ਕਵੀ ਸੰਤੋਖ ਸਿੰਘ ਦੀ ਲਿਖਤ ਨਾਲ ਮੇਲ ਬਿਲਕੁਲ ਨਹੀਂ ਖਾਂਦੀ। ਔਰ ਸਿੰਘ ਸਾਹਿਬ ਗਿਆਨੀ ਚੇਤ ਸਿੰਘ ਕਹਿੰਦੇ ਸਨ, ਇਹ ਗਲਤ ਤਸਵੀਰ ਬਣਾਈ ਹੈ। ਮਧਰਾ ਜਿਹਾ ਸਰੀਰ ਗੁਰੂ ਨਾਨਕ ਦਾ, ਪਤਲਾ ਦੁਬਲਾ ਜਿਹਾ ਸਰੀਰ, ਜਿਹੜਾ ਰੋਜ਼ 10-20 ਮੀਲ ਪੈਦਲ ਚੱਲਦਾ ਹੋਵੇ, ਇੰਨਾ ਭਾਰੀ ਭਰਕਮ ਸਰੀਰ ਹੋ ਹੀ ਨਹੀਂ ਸਕਦਾ। ਮਧਰਾ ਜਿਹਾ ਸਰੀਰ ਸੀ, ਪਤਲਾ ਦੁਬਲਾ ਸਰੀਰ ਸੀ, ਤਹਿਮਤ ਬੰਨ੍ਹਦੇ ਸਨ, ਉੱਪਰ ਚੋਲਾ ਪਹਿਨਦੇ ਸਨ, ਵਿੰਗੀ ਟੇਢੀ ਦਸਤਾਰ ਲਪੇਟ ਲੈਂਦੇ ਸਨ ਕਿਸਾਨਾਂ ਦੀ ਤਰ੍ਹਾਂ। ਇਹੀ ਕੁਝ ਕਵੀ ਸੰਤੋਖ ਸਿੰਘ ਜੀ ਨੇ ਲਿਖਿਆ। ਇਹ ਜਿਹੜੀ ਤਸਵੀਰ ਅਸੀਂ ਦੇਖਦੇ ਹਾਂ, ਇਹ ਸੋਭਾ ਸਿੰਘ ਦੀ ਕਲਪਨਾ ਹੈ, ਇਹ ਚਿੱਤਰਕਾਰਾਂ ਦੀ ਕਲਪਨਾ ਹੈ। ਸਰੀਰ ਬਾਬਾ ਜੀ ਦਾ ਮਧਰਾ, ਪਤਲਾ ਦੁਬਲਾ, ਕਿਉਂਕਿ ਭਰਮਣ ਬੜਾ, ਹਰ ਵਕਤ ਚੱਲਣਾ, ਤੇ ਨਾਮ ਦੇ ਆਸਰੇ ਤੇ ਤਨ ਨੂੰ ਚਲਾਈ ਜਾਣਾ ਚਾਰ ਚਾਰ ਦਿਨ, ਨਹੀਂ ਹੈ ਅੰਨ ਤੇ ਨਾ ਸਹੀ।
ਬ੍ਰਹਮ ਗਿਆਨੀ ਕਾ ਭੋਜਨ ਗਿਆਨ। ਭੋਜਨੰ ਗੋਪਾਲ ਕੀਰਤਨੰ ਅਲਿਪ ਮਾਇਆ ਜਲ ਕਮਲ ਰਹਤੇ। ਮਹਾਰਾਜ ਨੇ ਪੂਰਨ ਪੁਰਖ ਦਾ ਇੱਕ ਲੱਛਣ ਲਿਖਿਆ ਹੈ, ਗੁਰੂ ਅਰਜਨ ਦੇਵ ਜੀ ਨੇ, ਭੋਜਨੰ ਗੋਪਾਲ ਕੀਰਤਨੰ ਅਲਿਪ ਮਾਇਆ ਜਲ ਕਮਲ ਰਹਤੇ। ਮੈਨੂੰ ਖਿਆਲ ਆਇਆ, ਗੋਪਾਲ ਦਾ ਕੀਰਤਨ, ਭੋਜਨ, ਇਹ ਕਿਸ ਤਰ੍ਹਾਂ ਹੋ ਸਕਦਾ? ਤਨ ਨੂੰ ਤੇ ਭੋਜਨ ਚਾਹੀਦਾ ਹੈ, ਪਰ ਭੋਜਨੰ ਗੋਪਾਲ ਕੀਰਤਨੰ। ਆਪ ਦੀ ਗਿਆਤ ਲਈ ਅਰਜ਼ ਕਰਾਂ, ਖੁਸ਼ੀ ਆਪਣੇ ਆਪ ਵਿੱਚ ਐਸੀ ਸ਼ਕਤੀ ਹੈ, ਤਨ ਨੂੰ ਕਮਜ਼ੋਰ ਨਹੀਂ ਹੋਣ ਦਿੰਦੀ, ਨਿਤਾਣਾ ਨਹੀਂ ਹੋਣ ਦਿੰਦੀ।